ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਜੀ ਕਿ ਜਿੱਦਾਂ ਅੱਜ ਮਨਜੀਤ ਕੌਰ ਵੀਰਾ, ਜਿਹੜੀ ਕਿ ਨਸ਼ਾ ਤਸਕਰੀ ਚ ਮੁਲੱਵਸ ਸੀ ਤੇ ਤੇ ਦਸ ਪਰਚੇ ਪਹਿਲਾਂ ਹੈਗੇ ਨੇ, ਤੇ ਉਹਦਾ ਅੰਜਾਮ ਤੁਸੀਂ ਸਾਰੇ ਜਾਣੇ ਵੇਖ ਰਹੇ ਹੋ, ਮਾੜੇ ਕੰਮ ਦਾ ਮਾੜਾ ਨਤੀਜਾ ਹੈਗਾ। ਸੋ ਕੋਈ ਵੀ ਜਿਹੜਾ ਇਹ ਨਸ਼ਾ ਤਸਕਰ ਜੋ ਇਹ ਕੰਮ ਕਰਦਾ ਹੈ, ਮਤ ਸੋਚੇ ਕਿ ਇਕੱਲਾ ਉਹ ਤੇ ਐਫ ਆਈ ਆਰ ਦਰਜ ਵੀ ਹੋਏਗੀ, ਜੋ ਕਾਨੂੰਨ 'ਚ ਹੋਰ ਬਾਕੀ ਧਾਰਾਵਾਂ ਦੇ ਤਹਿਤ, ਜਿੱਦਾਂ ਕਿਸੇ ਦੀ ਕੋਈ ਪ੍ਰਾਪਰਟੀ ਜ਼ਬਤ ਹੈ, ਕੋਈ ਵਹੀਕਲ ਜ਼ਬਤ ਹੈ, ਉਹ ਵੀ ਹੋਏਗਾ। ਤੇ ਡੈਮੋਲੀਸ਼ਨ ਵਾਲੀ ਕਾਰਵਾਈ ਤੇ ਤੁਸੀਂ ਅੱਜ ਦੇਖ ਹੀ ਰਹੇ ਹੋ। ਸੋ ਮੇਰੀ ਸਾਰੀ ਨਸ਼ਾ ਤਸਕਰਾਂ ਨੂੰ ਇਹੀ ਨਸੀਹਤ ਵੀ ਆ, ਵਾਰਨਿੰਗ ਵੀ ਤੁਸੀਂ ਕਹਿ ਲਓ ਕਿ ਇਹ ਕੰਮ ਛੱਡਣ, ਨਹੀਂ ਤਾਂ ਫਿਰ ਅਸੀਂ ਜੋ ਕਾਨੂੰਨ ਮੁਤਾਬਕ ਸਖਤ ਤੋਂ ਸਖਤ ਕਾਰਵਾਈ ਆ ਉਹ ਕਰਾਂਗੇ।
ਕਿੰਨੇ ਘਰ ਆ ਜੀ ਅੱਜ ਢਾਈ ਜਾ ਰਹੇ?
ਹਾਂਜੀ?
ਕਿੰਨੇ ਘਰ ਢਾਏ ਜਾ ਰਹੇ?
ਅੱਜ ਦੋ ਘਰ ਹੈ ਜੀ, ਇੱਕ ਮਨਜੀਤ ਕੌਰ ਵੀਰਾ ਹੈ ਤੇ ਇੱਕ ਉਹਨਾਂ ਦੇ ਨਾਲ ਦਾ ਘਰ ਹੈ ਘਰ ਹੈਗਾ।
ਐਸਪੀ ਸਾਹਿਬ, ਇਹ ਨਜਾਇਜ਼ ਸਾਰੀ ਢਾਹ ਢੁਆਈ ਹੋ ਰਹੀ ਹੈ ਜਾਂ ਨਸ਼ੇ ਨਾਲ ਸੰਬੰਧਿਤ ਹੈ ਇਹ ਸਾਰਾ ਕੁਝ?
ਹਾਂਜੀ ਹਾਂਜੀ।
ਕਿੰਨੇ ਕਿੰਨੇ ਪਰਚੇ ਇਹਨਾਂ ਦੇ?
ਇਹ ਜਿਹੜੀ ਮਨਜੀਤ ਕੌਰ ਵੀਰਾ, ਇਹਨਾਂ ਤੇ ਦਸ ਪਰਚੇ ਹੈ ਜੀ, ਤੇ ਨਾਲ ਦੇ ਤੇ ਜਿਹੜੇ ਹੈਗੇ ਇੱਕ ਆ।
ਇਹ ਜੇਲ੍ਹ ਜਾ ਕੇ ਬਾਹਰ ਹੈ?
ਬ- ਇਹ ਜੇਲ੍ਹ ਚ ਆ।
ਇੱਕ ਜਿਹੜਾ ਪਿਛਲੇ ਵਾਰੀ ਢਾਇਆ ਸੀ, ਉਹ ਤੇ ਦੁਬਾਰੇ ਉਹ ਕੰਧਾਂ ਕੁੰਧਾਂ ਜੀ ਲਾਗੇ ਕਰਨ ਦੇ ਨਾਲ ਵਾਲੇ ਦੇ?
ਨਹੀਂ, ਜਿਹੜਾ ਕਰੇਗਾ ਉਹ ਦੁਬਾਰਾ ਕਰ ਦੇਂਗੇ, ਇਹ ਤਾਂ ਬਿਲਕੁਲ ਹੀ ਨਹੀਂ ਅਲਾਊਡ ਹੈਗਾ।
ਇਹ ਕਾਰਵਾਈ ਤੁਹਾਡੀ ਨਸ਼ੇ ਨੂੰ ਲੈ ਕੇ ਕੀਤੀ ਜਾ ਰਹੀ ਹੈ ਜੀ ਤੁਹਾਡੇ ਵੱਲੋਂ ਇਹ?
ਇਹ ਸਾਡੇ ਵੱਲੋਂ ਕਾਰਵਾਈ ਨਹੀਂ ਜੀ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਕਰ ਰਿਹਾ ਹੈ। ਅਸੀਂ ਉਹਨਾਂ ਦੀ ਨਾਲ ਸਹਾਇਤਾ ਦੇ ਆਏ ਹਾਂ। ਐਸਡੀਓ ਆਏ ਨੇ ਜਿਹੜੇ ਸੰਬੰਧਿਤ ਜਿਨ੍ਹਾਂ ਦਾ ਏਰੀਆ ਪੈਂਦਾ, ਐਸਡੀਐਮ ਆਏ ਨੇ, ਤਹਿਸੀਲਦਾਰ ਆਏ ਨੇ ਸਾਡੇ ਕੋਲ ਨਾਲ, ਕਿਉਂਕਿ ਲਾ ਐਂਡ ਆਰਡਰ ਦੀ ਕਈ ਵਾਰੀ ਕੋਈ ਸਮੱਸਿਆ ਆ ਜਾਂਦੀ ਹੈ, ਅਸੀਂ ਉਹਨਾਂ ਦੀ ਹੈਲਪ ਲਈ ਨਾਲ ਆਏ ਹਾਂ।
ਠੀਕ ਹੈ, thank you.
ਦੀ ਜਗ੍ਹਾ ਹੈਗੀ ਹੈ ਤੇ ਕੁਝ ਲੋਕਾਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਹੈਗੇ ਆ ਤੇ ਉਹ ਅਸੀਂ ਨਜਾਇਜ਼ ਕਬਜ਼ਾ ਛੁਡਾ ਰਹੇ ਹਾਂ।
ਸਰ ਸਰ ਕਿੰਨੇ ਘਰਾਂ ਤੇ ਜਿਹੜਾ?
ਅੱਜ ਦੋ ਘਰ ਹੈਗੇ ਆ ਜੀ। ਤੁਹਾਨੂੰ ਆਪਾਂ ਪਿਛਲੇ ਵਾਰੀ ਵੀ ਜੋ ਆਪਾਂ ਮਿਲੇ ਸੀ ਹਫਤਾ ਪਹਿਲਾਂ, ਉਦੋਂ ਮੈਂ ਆਪ ਨੂੰ ਦੱਸਿਆ ਸੀਗਾ ਵੀ ਜਿਵੇਂ ਜਿਵੇਂ ਨੋਟਿਸ ਦਾ ਟਾਈਮ ਪੂਰਾ ਹੁੰਦਾ ਜਾਊਗਾ, ਅਸੀਂ ਕਾਰਵਾਈ ਕਰਦੇ ਰਵਾਂਗੇ। ਇਹਨਾਂ ਦਾ ਨੋਟਿਸ ਦਾ ਟਾਈਮ ਸ਼ੁੱਕਰਵਾਰ ਨੂੰ ਪੂਰਾ ਹੋ ਗਿਆ ਸੀਗਾ, ਇਸ ਕਰਕੇ ਅਸੀਂ ਅੱਜ ਇਹਨਾਂ ਦੇ ਖਿਲਾਫ।
ਕਿੰਨੇ ਦਿਨਾਂ ਨੂੰ ਸਰ ਨੋਟਿਸ ਦਿੱਤਾ ਗਿਆ ਸੀ?
ਇਹ ਪਹਿਲਾਂ ਇੱਕ ਮਹੀਨਾ ਦਿੱਤਾ ਸੀਗਾ, ਫਿਰ ਅਸੀਂ ਪੰਦਰਾਂ ਦਾ ਦਿੱਤਾ ਸੀਗਾ, ਫਿਰ ਪੰਦਰਾਂ ਦਾ ਦਿੱਤਾ ਸੀਗਾ।
ਸਰ, ਕਿੰਨੇ ਕੁ ਹੋਰ ਆਇਡੈਂਟੀਫਾਈ ਕੀਤੇ ਨੇ ਜਿਹੜੇ ਜਿਨ੍ਹਾਂ ਨੂੰ ਨੋਟਿਸ ਜਾਰੀ ਹੋ ਚੁੱਕੇ ਨੇ?
ਅਹ ਪੰਜ ਛੇ ਬੰਦਿਆਂ ਨੂੰ ਅਹ ਘਰਾਂ ਨੂੰ ਹੋਰ ਨੋਟਿਸ ਜਾਰੀ ਹੋ ਚੁੱਕੇ ਨੇ। ਉਹਨਾਂ ਟਾਈਮ ਜਿਵੇਂ ਪੂਰਾ ਹੋਊਗਾ, ਉਹ ਵੀ ਅਸੀਂ ਕਰਾਂਗੇ। ਬਾਕੀ ਹੋਰ ਵੀ ਅਸੀਂ ਨੋਟਿਸ ਜਾਰੀ ਕਰ ਰਹੇ ਹਾਂ।
ਸਰ, ਗੱਲ ਕਰੀਏ ਕਿੰਨੀ ਕੁ ਜਗ੍ਹਾ ਰੋਕੀ ਹੋਈ ਸੀ ਇਹਨਾਂ ਨੇ ਵੀ?
ਆਹ ਸਾਰੀ ਜਗ੍ਹਾ ਬੀਡੀਏ ਦੀ ਹੈ ਜੀ, ਜਿਹੜੀ ਇੱਥੇ ਤੋਂ ਬਿਨਾਂ ਬਸਤੀ ਹੈਗੀ ਹੈ ਜੀ।
ਸਰ, ਲਗਾਤਾਰ ਬੀਡੀਏ ਦੇ ਜਿਹੜੇ ਅਹ, ਜਗ੍ਹਾ ਦੇ ਉੱਪਰ ਲੋਕ ਕਬਜ਼ੇ ਕਰ ਰਹੇ ਨੇ, ਕੀ ਕਿਤੇ ਨਾ ਕਿਤੇ ਅਧਿਕਾਰੀਆਂ ਦਾ ਜਾਂ ਤੁਹਾਡੇ ਮੁਲਾਜ਼ਮਾਂ ਦਾ ਜਾਂ ਜਿਹੜੇ ਹੇਠਲੇ ਲੈਵਲ ਤੇ ਵਰਕਰ ਕੰਮ ਕਰ ਰਹੇ ਨੇ ਤੁਹਾਡੇ, ਕੀ ਉਹਨਾਂ ਦੀ ਜ਼ਿੰਮੇਵਾਰੀ ਨਹੀਂ ਕਿ ਇਹਨਾਂ ਨੂੰ ਤੁਰੰਤ ਰੋਕਣਾ?
ਹਾਂਜੀ। ਹਾਂਜੀ। ਹਾਂਜੀ, ਪਹਿਲਾਂ ਇਹ ਦੇਖੋ, ਕਬਜ਼ੇ ਤੁਸੀਂ ਆਪ ਹੀ ਨਿਗਾਹ ਮਾਰੋ, ਪੱਚੀ ਤੀਹ ਸਾਲ ਪੁਰਾਣੇ ਹੈਗੇ ਨੇ ਤੇ ਉਦੋਂ ਜਿਹੜਾ ਬੀਡੀਏ ਦਾ ਦਫ਼ਤਰ ਇੱਥੇ ਨਹੀਂ ਹੁੰਦਾ ਸੀ, ਸਟਾਫ ਦੀ ਘਾਟ ਸੀਗੀ, ਉਦੋਂ ਕਿਤੇ ਅਣਗਹਿਲੀ ਹੋ ਗਈ ਕਿਸੇ ਤੋਂ ਉਸ ਵੇਲੇ ਦੇ ਸਟਾਫ ਤੋਂ। ਹੁਣ ਅਸੀਂ ਮੁਸਤੈਦੀ ਨਾਲ ਕੰਮ ਕਰ ਰਹੇ ਹਾਂ, ਕੋਈ ਨਵਾਂ ਕਬਜ਼ਾ ਨਹੀਂ ਹੋਣ ਦਿੱਤਾ ਜਾ ਰਿਹਾ। ਇਹ ਵੀ ਅਸੀਂ ਤਰੀਕੇ ਨਾਲ ਕਰ ਰਹੇ ਹਾਂ ਵੀ ਇੱਕ ਇੱਕ ਬਲਾਕ ਸਾਡਾ ਜਿਹੜਾ ਖਾਲੀ ਹੋ ਜਾਊਗਾ।
ਠੀਕ ਹੈ, thank you.
ਹਾਂਜੀ।